ਵਿਦੇਸ਼ ਵਿੱਚ ਰਹਿੰਦਿਆਂ ਵੀ ਆਪਣੀ ਮਿੱਟੀ ਅਤੇ ਆਪਣੇ ਲੋਕਾਂ ਨੂੰ ਪਿਆਰ ਕਰਨ ਵਾਲੇ NRI Manveer Sharma ਦਾ ਹਲਕਾ ਵਿਧਾਇਕ ਫਤਿਹਗੜ੍ਹ ਸਾਹਿਬ ਦੇ ਲਖਵੀਰ ਸਿੰਘ ਰਾਏ ਨੇ ਨੌਜਵਾਨ ਦੇ ਗ੍ਰਹਿ ਵਿਖੇ ਵਿਸ਼ੇਸ਼ ਤੌਰ ਤੇ ਉਹਨਾਂ ਦਾ ਸਨਮਾਨ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਮਨਵੀਰ ਸ਼ਰਮਾ ਵੱਲੋਂ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਦੀ ਧਰਤੀ ਰਹਿ ਕੇ ਵੀ ਪੰਜਾਬ ਦੇ ਜ਼ਰੂਰਤਮੰਦ ਖਿਡਾਰੀਆਂ ਦੀ ਮਦਦ ਕੀਤੀ ਜਾ ਰਹੀ ਹੈ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ। ਉਹਨਾਂ ਦੱਸਿਆ ਕਿ ਮਨਵੀਰ ਅਤੇ ਉਸਦੇ ਕਈ ਸਾਥੀਆਂ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਫੁੱਟਬਾਲ ਮੁਕਾਬਲੇ ਕਰਵਾ ਕੇ ਨੌਜਵਾਨਾਂ ਨੂੰ ਇੱਕ ਵਧੀਆ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਕਰਕੇ ਅੱਜ ਉਹਨਾਂ ਦਾ ਸਾਡੀ ਟੀਮ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਹੈ। ਇਸ ਮੌਕੇ ਤੇ ਉੱਥੇ ਹੀ ਮਨਵੀਰ ਸ਼ਰਮਾ ਤੇ ਉਸਦੇ ਪਰਿਵਾਰ ਨੇ ਵਿਧਾਇਕ ਰਾਏ ਸਮੇਤ ਸਮੂਹ ਸਹਿਯੋਗੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਟੀਮ ਵਿੱਚ ਖੇਡਦੇ ਸਨ, ਜਿਸ ਕਰਕੇ ਵਿਦੇਸ਼ ਧਰਤੀ ਤੇ ਰਹਿੰਦੇ ਹੋਏ ਵੀ ਉਹ ਇੱਥੋਂ ਦੇ ਖਿਡਾਰੀਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਨ।
ਅੱਜ ਅਸੀਂ ਸਰਦਾਰ ਮਨਵੀਰ ਸਿੰਘ ਜਿਹੜੇ NRI ਨੇ, ਉਹਨਾਂ ਦੇ ਗ੍ਰਹਿ ਵਿਖੇ ਆਏ ਆ ਔਰ ਬੜੀ ਖੁਸ਼ੀ ਹੈ ਕਿ ਜਿਹੜੇ NRI ਭਰਾ ਉਹ ਵੀ ਪੰਜਾਬ ਦੀ ਡਿਵੈਲਪਮੈਂਟ 'ਚ ਔਰ ਪੰਜਾਬ ਦੇ ਨੌਜਵਾਨਾਂ ਨੂੰ ਗੇਮਾਂ ਵਿੱਚ ਜਿਹੜਾ ਆਪਣਾ ਰੋਲ ਪੈਦਾ ਕਰ ਰਹੇ ਨੇ, ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ। ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਹੈ ਜਿਹੜੀ ਮਾਤਾ ਸੁੰਦਰੀ ਸਕੂਲ ਦੇ ਵਿੱਚ, ਉਹ ਆਏ ਸਾਲ ਇੱਕ ਇੰਟਰਨੈਸ਼ਨਲ ਲੈਵਲ ਦਾ ਅੰਡਰ 19 ਫੁੱਟਬਾਲ ਕੱਪ ਕਰਾਉਂਦੇ ਆ, ਅੰਡਰ 17 ਫੁੱਟਬਾਲ ਕੱਪ ਕਰਾਉਂਦੇ ਆ ਔਰ ਉਹ ਪੂਰੇ ਹਿੰਦੁਸਤਾਨ ਦੇ ਪਲੇਅਰ ਉੱਥੇ ਆਉਂਦੇ ਆ। ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਔਰ ਇਹਨਾਂ ਵਿੱਚ NRI ਭਰਾਵਾਂ ਦਾ, ਸਾਡੇ ਪ੍ਰਧਾਨ ਜੀ ਖੜੇ ਨੇ, ਸਾਰੇ ਅਕੈਡਮੀ ਦਾ ਬਹੁਤ ਵੱਡਾ ਯੋਗਦਾਨ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਫੁੱਟਬਾਲ ਕੱਪ ਹੋਣਾ ਇੱਕ ਮਾਣ ਵਾਲੀ ਗੱਲ ਹੈ। ਮੈਂ ਜਿੱਥੇ ਪੰਜਾਬ ਸਰਕਾਰ ਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਸਾਡੇ NRI ਭਰਾ ਔਰ ਸਾਡੀ ਇਸ ਅਕੈਡਮੀ ਦਾ ਧੰਨਵਾਦ ਕਰਦਾ, ਜਿਹੜੀਆਂ ਕਿ ਸਾਡੀ ਫੁੱਟਬਾਲ ਦੀ ਗੇਮ ਨੂੰ ਪੂਰੇ ਨੈਸ਼ਨਲ ਤੱਕ ਲੈ ਕੇ ਗਏ ਨੇ।
Thank you so.
ਹਾਂਜੀ ਮਨਵੀਰ ਜੀ, ਅੱਜ MLA ਸਾਹਿਬ ਨੇ ਤੁਹਾਨੂੰ ਸਨਮਾਨ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ MLA ਲਖਵੀਰ ਸਿੰਘ ਰਾਏ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਘਰੇ ਆ ਕੇ ਸਾਨੂੰ ਬਹੁਤ ਮਾਣ ਤੇ ਇੱਜ਼ਤ ਦਿੱਤਾ ਤੇ ਇਹ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਜਿਹੜੇ ਲੋਕ ਬਾਹਰਲੇ ਦੇਸ਼ਾਂ 'ਚ ਬੈਠ ਕੇ ਆਪਣੇ ਪਿੰਡ ਜਾਂ ਸ਼ਹਿਰ ਬਾਰੇ ਸੋਚ ਰਹੇ ਨੇ, ਉਹਨਾਂ ਦੇ ਪ੍ਰਤੀ ਸਰਕਾਰ ਉਹਨਾਂ ਦੀ ਰਿਸਪੈਕਟ ਕਰ ਰਹੀ ਆ, ਤਾਂ ਇਹ ਸਭ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਤੁਸੀਂ ਕੀ ਭਰੋਸਾ ਦਿੱਤਾ ਜੀ ਅੱਗੇ ਬੱਚਿਆਂ ਨੂੰ?
ਦੇਖੋ
ਭਾਈ ਬਾਹਰ ਬੈਠੇ ਨੇ, ਉਹ ਕੀ ਸੋਚਦੇ ਨੇ ਜੀ ਇੱਥੇ?
ਦੇਖੋ, ਅਸੀਂ ਉਰੇ ਫੁੱਟਬਾਲ ਖੇਡ ਕੇ ਗਏ ਹਾਂ, ਬਿੱਕਾ, ਸੰਜੂ ਭਾਜੀ ਆ, ਸਾਰੇ ਅਸੀਂ ਇੱਥੇ ਖੇਡ ਕੇ ਗਏ ਹਾਂ। ਸਾਨੂੰ ਐਂ ਲੱਗਦਾ ਜਿਹੜੀਆਂ ਫੈਸਿਲਿਟੀਆਂ ਤੋਂ ਅਸੀਂ ਇੱਥੇ ਲੈਕ ਕੀਤਾ ਜਾਂ ਸਾਨੂੰ ਨਹੀਂ ਮਿਲੀਆਂ, ਤਾਂ ਅਸੀਂ ਜੇ ਸਾਨੂੰ ਅੱਜ ਪਰਮਾਤਮਾ ਨੇ ਫਾਈਨੈਂਸ਼ੀਅਲੀ ਸਟਰੋਂਗ ਕੀਤਾ ਤਾਂ ਅਸੀਂ ਆਪਣੇ ਜਵਾਕਾਂ ਨੂੰ ਉਹ ਫੈਸਿਲਿਟੀਆਂ ਦੇ ਸਕੀਏ ਜਿਹੜੀਆਂ ਸਾਨੂੰ ਨਹੀਂ ਮਿਲ ਸਕੀਆਂ।
ਤੇ ਹੁਣ ਕੀ ਵਿਸ਼ਵਾਸ ਦਵਾਉਂਦੇ ਹੋ ਤੁਸੀਂ?
ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਜੀ ਕਿ ਅਸੀਂ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੀ ਸਾਰੀ ਮੈਨੇਜਮੈਂਟ ਇੱਥੇ ਖੜੀ ਆ ਤੇ ਅਸੀਂ ਇਹ ਟੂਰਨਾਮੈਂਟ ਅਸੀਂ ਸ਼ੁਰੂ ਕੀਤਾ ਸੀ 2020 ਦੇ ਵਿੱਚ। ਸਾਡਾ ਇਹ ਇਸ ਸਾਲ ਆਪਣਾ ਪੰਜਵਾਂ ਸਾਡਾ ਇਸ ਸਾਲ ਪੰਜਵਾਂ ਟੂਰਨਾਮੈਂਟ ਹੋਊਗਾ ਤੇ ਅਸੀਂ ਜਿੰਨੇ ਜੋਗੇ ਆ, ਤੇ ਮੈਂ ਆਪਣੇ ਇਲਾਕੇ ਨੂੰ, ਸਾਡੇ ਜਿੰਨੇ NRI ਭਰਾ ਜਾਂ ਹੋਰ ਜਿੰਨੇ ਵੀ ਇੱਥੇ ਖੜੇ ਨੇ ਵੀਰ, ਉਹਨਾਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਇਹ ਚੀਜ਼ ਨੂੰ ਸਪੋਰਟ ਕਰੋ, ਕਿਉਂਕਿ ਇਹ ਜਿਹੜਾ ਕਾਰਜ ਹੈ ਇਹ ਕਿਸੇ ਇੱਕ ਇੰਡੀਵਿਜੂਅਲ ਬੰਦੇ ਦਾ ਨਹੀਂ ਹੈ।
ਪੰਜਵਾਂ ਹੋਣਾ।
ਇਹ ਜੇ ਆਪਾਂ ਸਾਰੇ ਕਲੈਕਟਿਵ ਐਫਰਟ ਕਰਾਂਗੇ ਤਾਂ ਆਪਾਂ ਇਹ ਚੀਜ਼ ਨੂੰ ਅੱਗੇ ਪ੍ਰਮੋਟ ਕਰ ਸਕਦੇ ਹਾਂ। ਤੇ ਇੱਕ ਆਮ ਐਡਿੰਗ ਇਨਟੂ ਦਿਸ ਕਿ ਜੇ ਆਪਾਂ ਆਪਣੇ ਜਵਾਕਾਂ ਨੂੰ ਬਿਜ਼ੀ ਕਰਾਂਗੇ ਸਪੋਰਟਸ ਦੇ ਵਿੱਚ, ਤਾਂ ਉਹ ਬਹੁਤ ਜ਼ਿਆਦਾ ਗਲਤ ਚੀਜ਼ਾਂ ਤੋਂ ਆਪਣੇ ਆਪ ਨੂੰ ਸੇਫ ਰੱਖਣਗੇ। ਹਾਂਜੀ, ਮੈਂ ਆਪਣੀ ਮੈਨੇਜਮੈਂਟ ਦੇ ਕੁਝ ਖਾਸ ਬੰਦਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਸਰਦਾਰ ਜੋਗਾ ਸਿੰਘ ਜੀ ਬਾਸ ਤਲਾਣੀਆਂ ਤੋਂ, ਸਨੀ ਚੀਮਾ ਕੈਨੇਡਾ ਤੋਂ, ਸਾਡੇ ਗੋਲਡੀ ਭਾਜੀ, ਰਣਜੀਤ ਭਾਜੀ, ਸਾਡੇ ਕੰਮੀ ਭਾਜੀ, ਸੰਜੂ ਭਾਜੀ, ਸਾਡੇ ਲੈਣ ਗਰੇਵਾਲ ਤੋਂ ਸਾਡੇ ਗਰੇਵਾਲ ਪ੍ਰਮੋਟਰ ਵੀਰ, ਗਰੇਵਾਲ ਵੀਰਾ ਰਣਦੀਪ ਸਿੰਘ ਦੇਵੀ ਜੀ, ਸੋਨੀ ਕੋਚ ਤੇ ਮੇਰਾ ਵੀਰ ਕਰਨ ਸਾਨੂੰ ਬਹੁਤ ਸਪੋਰਟ ਕਰਦਾ ਮੀਡੀਆ ਵੱਲੋਂ ਤੇ ਲੋਕਾਂ ਤੱਕ ਤੁਹਾਡੇ ਥਰੂ ਸਾਡੀ ਆਵਾਜ਼ ਪਹੁੰਚਾਉਂਦਾ। Thank you so much.
Aone Punjabi TV ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਰਿਪੋਰਟ।